ਕਰਨ ਵਿਖੇ ਐਂਟੀ ਡਰੱਗ ਐਸੋਸੀਏਸ਼ਨ ਦੇ ਪ੍ਰਧਾਨ ਸਤਨਾਮ ਸਿੰਘ ਮਨਾਵਾ ਨੂੰ ਫੋਨ ਤੇ ਮਿਲੀ ਜਾਨੋਂ ਮਾਰਨ ਦੀ ਧਮਕੀ, ਦਿੱਤੀ ਲਿਖਤੀ ਦਰਖਾਸਤ। ਵਿਧਾਨ ਸਭਾ ਹਲਕਾ ਖੇਮਕਰਨ ਤੋਂ ਐਂਟੀ ਡਰੱਗ ਐਸੋਸੀਏਸ਼ਨ ਦੇ ਪ੍ਰਧਾਨ ਸਤਨਾਮ ਸਿੰਘ ਮਨਾਵਾ ਨੂੰ ਫੋਨ ਤੇ ਗੈਂਗਸਟਰਾਂ ਵੱਲੋਂ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ, ਜਿਸ ਤੋਂ ਬਾਅਦ ਸਤਨਾਮ ਸਿੰਘ ਮਨਾਵਾ ਵੱਲੋਂ ਖੇਮਕਰਨ ਵਿਖੇ ਲਿਖਤੀ ਦਰਖਾਸਤ ਦੇ ਕੇ ਥਾਣਾ ਖੇਮਕਰਨ ਮੁਖੀ ਨੂੰ ਅਤੇ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਨੂੰ ਇਨਸਾਫ ਦੀ ਗੁਹਾਰ ਲਾਉਂਦੇ ਹੋਏ ਕਿਹਾ ਕਿ ਉਕਤ ਗੈਂਗਸਟਰ ਤੇ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਸੁਰੱਖਿਆ ਮੁਹੱਈਆ ਕਰਵਾਈ ਜਾਵੇ। ਹੋਰ ਕੀ ਆਖਿਆ ਮਨਾਵਾ ਨੇ, ਆਓ ਸੁਣਦੇ ਹਾਂ।
ਹਾਂਜੀ ਮਨਾਵਾ ਸਾਹਿਬ, ਅੱਜ ਜਿਹੜਾ ਥਾਣਾ ਖੇਮਕਰਨ ਦੇ ਵਿੱਚ ਆਏ ਹੋ, ਕਿਸ ਪ੍ਰਤੀ ਕੰਪਲੇਨ ਲੈ ਕੇ ਆਏ ਹੋ, ਕੀ ਮਸਲਾ ਜੀ ਫਿਰ?
ਇਹ ਵੇਖੋ ਜੀ, ਲਗਾਤਾਰ ਜਦੋਂ ਤੋਂ ਅਸੀਂ ਨਸ਼ੇ ਦੇ ਵਿਰੁੱਧ ਜਿਹੜਾ ਕੰਮ ਸ਼ੁਰੂ ਕੀਤਾ ਹੈ, ਐਸੋਸੀਏਸ਼ਨ ਬਣਾਈ ਹੈ, ਉਦੋਂ ਤੋਂ ਲਗਾਤਾਰ ਧਮਕੀਆਂ ਆ ਰਹੀਆਂ ਔਰ ਪਿਛਲੇ ਸਮੇਂ 'ਚ ਮੇਰੇ ਤੇ ਜਾਨਲੇਵਾ ਹਮਲਾ ਵੀ ਆ ਹੋਇਆ ਹੈ, ਜਿਹਦੀ ਐਫ ਆਈ ਆਰ ਵੀ ਦਰਜ ਇੱਥੇ। ਅੱਜ ਫਿਰ ਕੱਲ ਦੁਬਾਰਾ ਧਮਕੀ ਆਈ ਹੈ ਕਿ ਤੈਨੂੰ ਅਸੀਂ ਜਾਨੋਂ ਮਾਰ ਦਾਂਗੇ, ਜੇ ਤੂੰ ਇਹ ਜਿਹੜਾ ਆਪਣਾ ਕੰਮ ਨਾ ਬੰਦ ਕੀਤਾ, ਬੋਲਣਾ ਬੰਦ ਨਾ ਕੀਤਾ, ਤੇ ਫਿਰ ਤੈਨੂੰ ਜਾਨੋਂ ਮਾਰ ਦਾਂਗੇ। ਉਹ ਅਸੀਂ ਇੱਥੇ ਆਪਦੀ ਦਰਖਾਸਤ ਲੈ ਕੇ ਆਏ ਹਾਂ।
ਕਿਹਦੇ ਵੱਲੋਂ ਆਈ ਹੈ ਜੀ, ਕੀ ਨੰਬਰ ਹੈ, ਕਿਹਦੇ ਵੱਲੋਂ ਧਮਕੀ ਉਹ ਦਿੱਤੀ ਗਈ ਜੀ?
ਉਹ ਵੇਖੋ ਜੀ, ਇਹ ਇਹਨਾਂ ਦਾ ਜਾਂਚ ਦਾ ਵਿਸ਼ਾ, ਇਹ ਪੁਲਿਸ ਮਹਿਕਮਾ ਜਾਂਚ ਕਰੇ। ਉਹ ਬਾਹਰ ਦਾ ਨੰਬਰ ਹੈ ਔਰ WhatsApp ਕਾਲ ਮੈਨੂੰ ਆਈ ਹੈ ਕੱਲ੍ਹ ਗਿਆਰਾਂ ਵੱਜ ਕੇ ਬਤਾਲੀ ਮਿੰਟ ਤੇ, ਔਰ ਉਹਦੇ ਵਿੱਚ ਉਹਨਾਂ ਸ਼ਰੇਆਮ ਕਿਹਾ ਹੈ ਕਿ ਤੈਨੂੰ ਅਸੀਂ, ਤੂੰ ਆਪਣੇ ਬੱਚਿਆਂ ਨੂੰ ਮਿਲ ਮੁਲ ਲੈ, ਤੈਨੂੰ ਅਸੀਂ ਜਾਨੋਂ ਮਾਰ ਦੇਣਾ।
ਨਹੀਂ, ਕਿਸ ਗੱਲ ਨੂੰ ਲੈ ਕੇ, ਨਸ਼ੇ ਦੇ ਪ੍ਰਤੀ ਕਿ ਵਿੱਚ ਕਹਿ ਵੀ ਅ, ਸੁਣੀ ਅਸੀਂ ਕਿਹਾ ਕਿ ਗੈਂਗਸਟਰ ਦੇ ਤੁਸੀਂ ਖਿਲਾਫ ਬੋਲਦੇ ਜੇ ਗੈਂਗਸਟਰਾਂ ਤੋਂ।
ਉਹਦੇ ਵਿੱਚ ਵੇਖੋ, ਮੈਂ ਜਿਵੇਂ ਪਿਛਲੇ ਦਿਨਾਂ ਨਸ਼ੇ ਦੇ ਸਮਗਲਰਾਂ ਦਾ ਤੇ ਗੈਂਗਸਟਰਾਂ ਦਾ ਜਿਹੜਾ ਪੁਲਿਸ ਨੇ ਐਨਕਾਊਂਟਰ ਕੀਤਾ ਹੈ, ਉਹਦੇ ਸਬੰਧ ਦੇ ਵਿੱਚ ਮੈਂ ਇੱਕ ਪੋਸਟ ਪਾਈ ਸੀ ਕਿ ਪੁਲਿਸ ਨੇ ਵਧੀਆ ਕੰਮ ਕੀਤਾ ਹੈ।
ਜੀ,
ਉਸ ਦੀ ਤਹਿਸ ਦੇ ਵਿੱਚ ਆਣ ਕੇ ਉਹਨਾਂ ਮੈਨੂੰ ਫੋਨ ਕੀਤਾ ਹੈ ਕਿ ਤੂੰ ਗੈਂਗਸਟਰਾਂ ਦੇ ਖਿਲਾਫ ਕਿਉਂ ਬੋਲਦਾ ਹੈ।
ਇੰਨੀ ਵਾਰ ਧਮਕੀਆਂ ਆਈਆਂ, ਪਹਿਲਾਂ ਕੋਈ ਕਾਰਵਾਈ ਧਮਕੀਆਂ ਦੇਣ ਵਾਲੇ ਤੇ ਹੋਈ ਹੈ ਜੀ ਅਜੇ ਤੱਕ?
ਅੱਜ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਿਰਫ ਬਹੁਤ ਵਾਰ ਮੈਂ ਜਿਹੜੀਆਂ ਦਰਖਾਸਤਾਂ ਦੇਤੀਆਂ ਔਰ ਡੀਜੀਪੀ ਤੱਕ, ਐਸਐਸਪੀ ਤੱਕ, ਅੱਜ ਤੱਕ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਜਿਹੜੀ ਆ ਸੁਣਵਾਈ ਨਹੀਂ ਹੈਗੀ ਔਰ ਨਾ ਹੀ ਮੈਨੂੰ ਅਜੇ ਆਸ ਹੈਗੀ ਆ ਕੋਈ।
ਇਹ ਜਿਹਦੇ ਵੱਲੋਂ ਧਮਕੀ ਦਿੱਤੀ ਗਈ, ਕੋਈ ਪ੍ਰੋਫਾਈਲ ਫੋਟੋ ਕਿਸੇ ਦੀ ਲਈ ਹੋਵੇ, ਕੋਈ ਕੁਝ? ਉਹ ਤੋਂ
ਹਾਂ, ਉਹਦੀ ਮੈਂ ਸਕਰੀਨਸ਼ਾਟ ਲੈ ਕੇ ਉਹਦੀ ਬਕਾਇਦਾ ਵੀਡੀਓ ਜਿਹੜੀ ਬਣਾ ਕੇ ਇੱਥੇ ਇਹਨਾਂ ਨੂੰ ਦੇਤੀ ਆ।
ਜੇਕਰ ਨਹੀਂ ਹੁਣ ਵੀ ਕਾਰਵਾਈ ਹੁੰਦੀ ਤੇ ਕੀ ਇਹ ਤੋਂ ਅਗਲਾ ਐਕਸ਼ਨ ਜਥੇਬੰਦੀ?
ਵੇਖੋ, ਅਸੀਂ ਹੁਣ ਮੈਂ ਸਾਰੀਆਂ ਜਥੇਬੰਦੀਆਂ ਨਾਲ ਵਿਚਾਰ ਕੀਤਾ ਅੱਜ, ਔਰ ਉਹਦਾ ਅਸੀਂ ਆਹ ਵੇਖੋ, ਅਸੀਂ ਲੈਟਰ ਵੀ ਲਿਖ ਕੇ ਦੇਤੀ ਆ ਕਿ ਜੇ ਛੇਤੀ ਹੱਲ ਨਾ ਆਇਆ ਤਾਂ ਅਸੀਂ ਜਿਹੜਾ ਅਣਮਿੱਥੇ ਸਮੇਂ ਲਈ ਜਿਹੜਾ ਮੈਂ ਮਰਨ ਵਰਤ ਤੇ ਐਸਐਸਪੀ ਦਫ਼ਤਰ ਤਰਨਤਾਰਨ ਬੈਠਾਂਗਾ।
ਤੁਹਾਡੇ ਤੇ ਕਾਤਲਾਨਾ ਹਮਲਾ ਹੋਇਆ, ਉਸ ਪ੍ਰਤੀ ਕੋਈ ਅਜੇ ਤੱਕ ਕਾਰਵਾਈ ਕੀਤੀ ਗਈ?
ਉਦੋਂ ਕੀ ਹੋਇਆ ਕਿ ਉਦੋਂ ਵੇਖੋ F I R zero zero ਬਾਨਵੇਂ ਨੰਬਰ ਇਹਨਾਂ ਦਰਜ ਕੀਤੀ ਆ, ਪਰ ਉਸ ਤੋਂ ਬਾਅਦ ਚ ਨਾ ਉਹਨਾਂ ਜਿਹੜੇ ਹਮਲਾਵਰ ਉਹਨਾਂ ਨੂੰ ਫੜਿਆ ਨਹੀਂਗਾ।
ਔਰ ਉਸ ਤੋਂ ਪਹਿਲਾਂ ਵੀ ਜਿਹੜੀਆਂ ਧਮਕੀਆਂ ਆਈਆਂ, ਕਿਸੇ ਦਾ ਨਾ ਕੋਈ ਫੋਨ ਟਰੇਸ ਨਹੀਂ ਕੀਤਾ, ਕਿੱਥੋਂ ਬੋਲਦਾ। ਬਿਲਕੁਲ ਮੈਨੂੰ ਤੇ ਇੱਕ ਨਾ ਮਰਨ ਵਾਸਤੇ ਛੱਡਿਆ ਹੈ।
ਅੱਛਾ ਜੀ, ਕੀ ਲੱਗਦਾ ਨਾਕਾਮੀ ਕਿੱਥੇ ਹੈ? ਕਿਉਂਕਿ ਪੁਲਿਸ ਕਾਰਵਾਈ ਨਹੀਂ ਕਰਦੀ ਤੇ ਇਸ ਤੋਂ ਅੱਗੇ ਦਾ ਐਕਸ਼ਨ ਜਿਹੜਾ ਹੈ, ਤੁਸੀਂ ਕਿਹਾ ਵੀ ਮਰਨ ਵਰਤੇ ਵੀ ਅ, ਬਹਿ ਸਕਦੀ ਹੈ ਜਥੇਬੰਦੀ ਦੇ ਨਾਲ ਤੁਸੀਂ, ਕੀ ਲੱਗਦਾ ਕਿਉਂ ਪੁਲਿਸ ਇਸ ਤਰ੍ਹਾਂ ਦੀ ਕਾਰਵਾਈ ਅਮਲ 'ਚ ਨਹੀਂ ਲਿਆ ਰਹੀ?
ਪੁਲਿਸ ਵੇਖੋ, ਜਦੋਂ ਜਿਹੜਾ ਬੰਦਾ ਸੱਚ ਬੋਲਦਾ ਹੈ ਉਹਨੂੰ ਅੱਜ ਦੱਬਿਆ ਜਾ ਰਿਹਾ। ਸੱਚ ਨੂੰ ਦਬਾਉਣ ਦੀ ਇਹਨਾਂ ਦੀ ਕੋਸ਼ਿਸ਼ ਹੈ, ਪਰ ਸੱਚ ਦੱਬਿਆ ਨਹੀਂ ਰਹਿਣਾ। ਇਸ ਕਰਕੇ ਪੁਲਿਸ ਕਾਰਵਾਈ ਨਹੀਂ ਕਰਦੀ ਕਿ ਇਹ ਅੱਕ ਹਾਰ ਕੇ ਬੈਠ ਜਾਵੇ ਘਰ, ਪਰ ਮੈਂ ਬੈਠਣ ਵਾਲਾ ਨਹੀਂ ਗਾ।